ਸੋ ਪੰਡ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੱਲ੍ਹ ਤਾਲਾ ਲਿਆਂਦਾ ਗਿਆ ਸੀ, ਅੱਜ ਪੰਡ ਲਿਆਂਦੀ ਜਾ ਰਹੀ ਹੈ।
ਰਾਜਾ ਜੀ, ਐਡੀ ਵੱਡੀ ਪੰਡ।
ਚਲੋ।
ਰਾਜਾ ਜੀ, ਐਡੀ ਵੱਡੀ ਪੰਡ।
ਇਹ ਦਫ਼ਤਰ ਜਾਊਗੀ।
ਸਿਕਿਉਰਿਟੀ ਵੱਲੋਂ ਰੋਕਿਆ ਜਾ ਰਿਹਾ।
ਨਹੀਂ, ਅੱਜ ਅਸੀਂ ਵਿਧਾਨ ਸਭਾ ਦੇ ਵਿੱਚ ਜਿਹੜੇ ਸਾਡੇ ਫਾਈਨਾਂਸ ਮਿਨਿਸਟਰ ਆ, ਉਹਨਾਂ ਨੂੰ ਅਸੀਂ ਇਹ ਅੱਜ ਕਰਜ਼ੇ ਦੀ ਪੰਡ ਦੇਣੀ ਵੀ ਇਹ ਪੇਸ਼ ਕਰੋ, ਬਜਟ ਪੇਸ਼ ਨਾ ਕਰੋ।
ਤੁਸੀਂ ਜਾ ਸਕਦੇ ਹੋ, ਇਹ ਪੰਡ ਸਾਨੂੰ।
ਨਹੀਂ, ਪੰਡ ਵੀ ਮੇਰੀ ਆ ਤੇ ਪੰਡ
ਨਾਲੇ ਇਹ ਵੀ ਦੱਸ ਦਿਆਂ, ਆ ਮੇਰੇ ਕੋਲ ਇਹ ਅੰਕੜੇ ਹੈ।
ਕੀ ਅੰਕੜੇ?
ਅਸੀਂ 2,61,000 ਕਰੋੜ ਰੁਪਇਆ ਕਰਜ਼ਾ ਛੱਡ ਕੇ ਗਏ ਸੀ ਤੇ ਅੱਜ ਕਿੰਨਾ ਹੋ ਗਿਆ 2 ਸਾਲਾਂ 'ਚ?
3 ਲੱਖ।
3 ਲੱਖ 27, 3 ਲੱਖ ਕਰੋੜ 27 ਆ ਹੋ ਗਿਆ, 3 ਲੱਖ 27।
ਵੜਿੰਗ ਸਾਹਿਬ, ਬਿਲਕੁਲ ਠੀਕ ਆ।
ਕਿੰਨਾ ਵੱਧ ਗਿਆ?
ਇਹਦੇ 'ਚ 1 ਲੱਖ ਕਰੋੜ ਰੁਪਏ ਦਾ ਕਿਸਾਨਾਂ ਦਾ।
ਚਲੋ ਬਈ, ਚਲੋ, ਜਾਣ ਦਿਓ ਯਾਰ।
ਲੈ ਕੇ ਅੰਦਰ ਜਾਣਾ ਕਹਿੰਦੇ।
ਯਾਰ, ਇਹ ਆਪਦੀ ਪੰਡ ਨਹੀਂ ਲੈ ਕੇ ਜਾ ਸਕਦਾ।
ਨਾ, ਇਹ ਤਾਂ ਗਲਤ ਗੱਲ ਹੈ।
ਚੱਬੇਵਾਲ ਸਾਹਿਬ, ਫਿਰ ਇੱਥੇ ਹੀ ਰੱਖ ਲਓ।
ਹਾਂਜੀ, ਹਾਂ, ਚਲੋ।
ਇੱਥੇ ਰੱਖ ਲਓ, ਇੱਥੇ।
ਇਹ ਮੁੱਖ ਮੰਤਰੀ ਸਾਹਿਬ ਇੱਥੇ ਆ ਕੇ ਚੀਮੇ ਨੂੰ ਇੱਥੇ ਦੇ ਦਿੰਦੇ।
ਹਾਂ, ਇੱਥੇ ਹੀ ਦੇ ਦਿਓ।
ਲਓ ਜੀ, ਪੰਡ ਸਿਰ ਤੋਂ ਲਾਹ ਲਈ ਆ, ਕਹਿੰਦੇ ਅੰਦਰ।
ਕਰਜ਼ੇ ਦੀ ਪੰਡ ਕਾਂਗਰਸ ਦੇ ਵਿਧਾਇਕ ਨੇ ਸਿਰ ਤੋਂ ਲਾਹ ਲਈ ਆ ਤੇ ਰਾਜਾ ਵੜਿੰਗ ਨੇ ਪੰਡ ਲੁਹਾਈ ਆ ਤੇ ਵਿਧਾਨ ਸਭਾ ਦਾ ਜਿਹੜਾ ਮੁੱਖ ਗੇਟ ਹੈ, ਉਸ ਗੇਟ ਦੇ ਬਾਹਰ ਇਹ ਪੰਡ ਰੱਖ ਲਈ। ਹਾਲਾਂਕਿ ਸਿਕਿਉਰਿਟੀ ਰੀਜ਼ਨ ਸੀ, ਇਹ ਪੰਡ ਅੰਦਰ ਜਾਣ ਨਹੀਂ ਦਿੱਤੀ ਜਾ ਰਹੀ ਸੀ, ਪਰ ਉਹ ਪੰਡ ਹੁਣ ਗੇਟ ਤੇ ਰੱਖ ਦਿੱਤੀ ਗਈ ਹੈ।
ਬੰਦ ਕਰੋ, ਦਲਿਤਾਂ ਦਾ ਅਪਮਾਨ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਦਲਿਤਾਂ ਦਾ ਅਪਮਾਨ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਦਲਿਤਾਂ ਦਾ ਅਪਮਾਨ ਬੰਦ ਕਰੋ। ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਾਜਵਾ ਅਤੇ ਪਹੁੰਚੇ ਹੋਏ ਨੇ। ਪ੍ਰੋਟੈਸਟ ਵਿਧਾਨ ਸਭਾ ਦੇ ਬਾਹਰ ਕੀਤਾ ਜਾ ਰਿਹਾ। ਤਸਵੀਰਾਂ
ਪਿੱਛੇ ਆਇਓ, ਪਿੱਛੇ, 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 ਪਿੱਛੇ ਆਇਓ, ਪਿੱਛੇ, ਪਿੱਛੇ, ਸਾਰੇ ਮੰਨ ਜਾਣਗੇ। ਪਿੱਛੇ, ਪਿੱਛੇ ਆਇਓ, ਪਿੱਛੇ, ਪਿੱਛੇ। ਭਾਈ, ਪਿੱਛੇ ਆਇਓ, ਪਿੱਛੇ। ਪਿੱਛੇ ਆਇਓ, ਪਿੱਛੇ। ਮੈਡਮ, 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 ਆਪ ਪਿੱਛੇ ਆ ਜਾਓ ਥੋੜਾ।
आराम से हो जाएंगे।
ਭਾਈ, ਬੈਠੋ ਸਾਰੇ ਜਣੇ।
भाई, पीछे आ जा, भाई, पीछे। ਬਹਿ ਜਾਓ, ਬਹਿ ਜਾਓ, ਬਹਿ ਜਾਓ ਸਰ। पीछे आ जाओ, पीछे, पीछे आ ਜਾਓ, ਪੀਛੇ ਆਓ।
ਲਾਸਟ ਸਪੀਕਰ ਚੀਫ ਮਿਨਿਸਟਰ, ਉਹਨੇ ਜਵਾਬ ਦੇਣੇ ਹੁੰਦੇ। ਇੱਥੇ ਫਸਟ ਸਪੀਕਰ ਸੀਐਮ ਬਣ ਗਿਆ। ਇਹਨਾਂ ਨੇ ਜਾਣਬੁੱਝ ਕੇ ਇੱਕ ਪਲਾਨ ਕੀਤਾ ਕਿ ਕਿਸਾਨਾਂ ਦੇ ਮੁੱਦੇ, EMPLOYEES ਦੇ ਮੁੱਦੇ, ਸਾਡੇ ਦਲਿਤ ਵੀਰਾਂ ਦੇ ਮੁੱਦੇ, ਸਾਡੇ ਸਰਕਾਰੀ ਕਰਮਚਾਰੀਆਂ ਦੇ ਮੁੱਦੇ, ਇਹ
ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਮਾਰੂ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਮਾਰੂ ਸਰਕਾਰ ਮੁਰਦਾਬਾਦ। ਮੁਰਦਾਬਾਦ।
ਮੁਰਦਾਬਾਦ! ਮੁਲਾਜ਼ਮ ਮਾਰੂ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਰਾਣੀ ਪੈਨਸ਼ਨ ਬਹਾਲ ਕਰੋ! ਬਹਾਲ ਕਰੋ, ਬਹਾਲ ਕਰੋ! ਪੁਰਾਣੀ ਪੈਨਸ਼ਨ ਬਹਾਲ ਕਰੋ! ਬਹਾਲ ਕਰੋ, ਬਹਾਲ ਕਰੋ! ਕਿਸਾਨ ਮਾਰੂ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰਨ ਦੇ ਕਾਤਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦੇ ਇਸ਼ਾਰਿਆਂ ਤੇ ਚੱਲਣ ਵਾਲੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਰੇ ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਰਾਣਾ ਸੁਰਜੀਤ।
ਭਗਵੰਤ ਮਾਨ, ਭਗਵੰਤ ਮਾਨ ਹੋਸ਼ ਮੇਂ ਆਓ! ਹੋਸ਼ ਮੇਂ ਆਓ, ਹੋਸ਼ ਮੇਂ ਆਓ! ਭਗਵੰਤ ਮਾਨ ਹੋਸ਼ ਮੇਂ ਆਓ! ਹੋਸ਼ ਮੇਂ ਆਓ, ਹੋਸ਼ ਮੇਂ ਆਓ! ਭਗਵੰਤ ਮਾਨ ਹੋਸ਼ ਮੇਂ ਆਓ! ਹੋਸ਼ ਮੇਂ ਆਓ, ਹੋਸ਼ ਮੇਂ ਆਓ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
2 सालों का अगर रिकॉर्ड देखें, जिस प्रकार जो बजट आए हैं इनके, ਇਹ ਇੱਕ ਨਾ ਪੂਰੀ ਤਰ੍ਹਾਂ ਨਾਲ ਜੋ 2 ਸਾਲਾਂ ਦਾ ਜੋ ਵਤੀਰਾ ਰਿਹਾ ਹੈ, ਉਹਦੇ ਆਧਾਰ ਤੇ ਅਗਰ ਗੱਲ ਕਹੀ ਜਾਏ ਤੇ ਇਹ ਕਿਉਂਕਿ ਚੋਣਾਂ ਸਿਰ ਤੇ ਹੈ ਲੋਕ ਸਭਾ ਦੀਆਂ, ਇਹ ਇੱਕ ਵੱਡਾ ਵਿਗਿਆਪਨ ਬਜਟ ਹੋਏਗਾ, ਕਿਉਂਕਿ ਇਹ ਸਰਕਾਰ ਨੇ 2 ਸਾਲ ਵਿਗਿਆਪਨਾਂ ਦੇ ਸਿਰ ਤੇ ਕੱਢੇ ਨੇ ਔਰ ਇਹ ਵਿਗਿਆਪਨ ਬਜਟ ਹੀ ਆਉਣ ਵਾਲਾ। ਪੰਜਾਬੀ ਦੀ ਕਹਾਵਤ ਹੈ, ਗੱਲੀਂ ਬਾਤੀਂ ਕੜਾਹ ਬਣਾਉਣਾ ਤੇ ਮਿੱਠਾ ਕਿਉਂ ਘੱਟ ਪਾਣਾ। ਇਹ ਬਜਟ ਉਹਦਾ ਹੀ ਪ੍ਰੂਫ ਹੋਏਗਾ, ਇਸੇ ਹੀ ਜਿਹੜਾ ਗੱਲ ਨੂੰ ਹੈ ਉਹ ਸਿੱਧ ਕਰੇਗਾ।
ਕੱਲ ਗਵਰਨਰ ਐਡਰੈਸ ਸੀ, ਇਹ ਕਿਹਾ ਗਿਆ।